ਮੇਰੀ ਗੱਲ ਸੁਣੋ ਜੀ, ਰੋਟੀ ਬਣਾ ਦਾਂ ਮੈਂ?
ਮੈਂ ਖਾਣੀ ਨਹੀਂ ਰੋਟੀ।
ਤੁਹਾਨੂੰ ਕੀ ਹੋ ਗਿਆ? ਅਜੀਬ ਜੀ ਹਰਕਤਾਂ ਕਰੀ ਜਾਂਦੇ ਹੋ, ਠੀਕ ਤਾਂ ਹੋ ਤੁਸੀਂ?
ਤੈਨੂੰ ਕਹਿਤਾ ਨਾ ਨਹੀਂ ਖਾਣੀ, ਠੀਕ ਆ ਮੈਂ।
ਚਲੋ ਠੀਕ ਹੈ, ਐਵੇਂ ਗੁੱਸਾ ਨਹੀਂ ਕਰੀਦਾ ਹੁੰਦਾ, ਪਿਆਰ ਨਾਲ ਵੀ ਬੋਲ ਸਕਦੇ ਹੋ। ਚਾਹ ਬਣਾ ਦਿੰਦੀ ਹਾਂ ਫਿਰ ਮੈਂ।
ਮੈਂ ਨਹੀਂ ਪੀਣੀ ਚਾਹ, ਤੂੰ ਆਪਦਾ ਕੰਮ ਕਰ ਜਾ ਕੇ।
ਚਲੋ ਠੀਕ ਹੈ, ਮਰਜ਼ੀ ਹੈ ਤੁਹਾਡੀ।
ਰਾਜਵੀਰ, ਮਾਂ ਉਹ ਜਾਇਆ ਆਇਆ ਸੀ, ਕੰਮ ਜਿਹਾ ਤਾਂ ਨਿਬੜ ਗਿਆ ਆਪਣਾ।
ਅੱਛਾ।
ਤੇ ਬਸ ਅੱਜ ਵੀ ਪਿੰਡੋਂ ਫੋਨ ਆਈ ਜਾਂਦਾ ਸੀ ਦੇਣਾ, ਮੈਂ ਯਾਰ ਜਾਨਾ, ਬਹੁਤ ਦਿਨ ਹੋ ਗਏ।
ਰਹਿ ਜਾ ਅੱਜ ਤਾਂ।
ਉਹ ਨਹੀਂ ਯਾਰ, ਜਾ ਕੇ ਕੰਮ ਧੰਦਾ ਬਾਹਲਾ ਉਲਝਿਆ ਪਿਆ, ਮੈਂ ਉਧਰ ਵੀ ਦੇਖਣਾਗਾ।
ਅੱਛਾ।
ਉਹ ਆਪਣਾ ਇਧਰੋਂ ਵਧੀਆ ਕੰਮ ਨਿਬੜ ਗਿਆ, ਮੈਂ ਕਹਿ ਅੱਜ ਉਹਨਾਂ ਕੋਲ ਜਾਇਆ, ਸਾਰਾ ਫਾਈਨਲ ਹੋ ਗਿਆ।
ਠੀਕ ਹੈ।
ਹਾਂ।
ਬਾਈ ਜੀ, ਤੁਸੀਂ ਚਾਹ ਪੀ ਕੇ ਜਾਂਦੇ।
ਨਹੀਂ ਭਾਬੀ, ਕੋਈ ਗੱਲ ਨਹੀਂ, ਮੈਂ ਚੱਲਦਾ ਸੀਗਾ।
ਨਹੀਂ ਨਹੀਂ, ਘੁੱਟ ਘੁੱਟ ਬਣਾ ਦਿੰਦੀ ਹਾਂ, ਥੋੜੀ ਪੀ ਕੇ ਚੱਲ ਜਿਓ।
ਚਲੋ ਥੋੜੀ ਥੋੜੀ ਬਣਾ ਦਿਓ ਦੋਨਾਂ ਨੂੰ ਫਿਰ।
ਠੀਕ ਹੈ।
ਸੀਰਤ, ਮੈਂ ਤਾਂ ਨਹੀਂ ਪੀਣੀ, ਇਹਦੇ ਵਾਸਤੇ ਬਣਾ ਦੇ ਯਾਰ।
ਥੋੜੀ ਲੈ ਲਈ।
ਨਹੀਂ, ਇਹਦੇ ਵਾਸਤੇ ਬਣਾ ਦੇ ਬਸ।
ਚਲੋ।
ਠੀਕ ਹੈ।
ਮੈਨੂੰ ਪਤਾ ਰਾਜਵੀਰ, ਤੂੰ ਚਾਹ ਕਿਉਂ ਨਹੀਂ ਪੀਂਦਾ।
ਨਹੀਂ ਬਈ, ਇਹੋ ਜਿਹੀ ਗੱਲ ਨਹੀਂ ਹੈਗੀ।
ਨਹੀਂ ਨਹੀਂ ਯਾਰ, ਤੂੰ ਮੇਰੀ ਗੱਲ ਸੁਣ। ਸਿਆਣਾ ਬਣ ਕੇ ਰਹਿ ਮੇਰਾ ਵੀਰ, ਵਧੀਆ ਤੇਰਾ 10 ਦਿਨ ਹੋਇਆ ਹੈ ਤੇ 15 ਵਿਆਹ ਨੂੰ। ਆਹ ਕੰਮ ਨਾ ਕਰ, ਆਪਦੀ ਕਬੀਲਦਾਰੀ ਦੇਖ, ਘਰ ਵੱਲ ਧਿਆਨ ਦੇ। ਮੈਨੂੰ 4-5 ਦਿਨ ਹੋ ਗਏ ਨੋਟ ਕਰਦੇ ਨੂੰ। ਤੂੰ ਬਾਹਲਾ ਯਾਰਾਂ ਦੋਸਤਾਂ ਨਾਲ ਨਾ ਉਹ ਕਰ, ਉਹਨਾਂ ਨੂੰ ਘਰੇ ਆਉਣ ਦਾ ਮੰਨ ਕੇ ਚੱਲ ਵਿਆਹ ਤੋਂ ਪਹਿਲਾਂ ਚੱਲ ਜਾਂਦਾ ਹੈ, ਬਾਅਦ ਚ ਇੰਨਾ ਲੋਟ ਨਹੀਂ ਆਉਂਦਾ।
ਬਈ ਮੇਰੇ ਯਾਰ ਦੋਸਤਾਂ ਨਾਲ ਮੈਂ ਵਰਤਿਆ, ਬਚਪਨ ਤੋਂ ਮੈਂ ਨਾਲ ਹੀ ਰਿਹਾ, ਮੈਨੂੰ ਪਤਾ, ਇਹੋ ਜਿਹੀ ਗੱਲ ਨਹੀਂ ਹੈਗੀ।
ਉਹ ਨਹੀਂ ਨਹੀਂ, ਮੈਂ ਮਾੜਾ ਨਹੀਂ ਕਹਿੰਦਾ ਵੀ ਉਹ ਮਾੜੇ ਐ, ਪਰ ਯਾਰ ਵਿਆਹ ਤੋਂ ਪਹਿਲਾਂ ਚੱਲ ਜਾਂਦਾ, ਹੁਣ ਤੂੰ ਪਰਿਵਾਰ ਵਾਲਾ ਹੋ ਗਿਆ, ਰੋਜ਼ ਰੋਜ਼ ਇਹ ਕੰਮ ਲੋਟ ਨਹੀਂ ਆਉਂਦਾ।
ਚੱਲ ਕੋਈ ਨਾ ਬਾਈ।
ਧਿਆਨ ਦੇ ਇਹ ਗੱਲਾਂ ਤੇ, ਸਿਆਣਾ ਬਣਾ।
ਠੀਕ ਹੈ ਬਾਈ।
ਹਾਂ।
ਹਲੋ ਤੁਸੀਂ ਚਾਹ।
ਲੈ ਚੱਕ ਉੱਠ, ਪੀ ਲਾ।
ਬਸ ਯਾਰ।
ਉਹ ਲੈ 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 ਚੱਕ। ਚੱਲ ਬਾਈ, ਮੈਨੇ ਸਿਆਣਾ ਬਣ ਕੇ ਰਹੀਂ ਚੰਗਾ।
ਨਾ ਠੀਕ ਹੈ ਬਾਈ।
ਤੇ ਮੈਂ ਚੱਲਦਾ ਫਿਰ, ਉਹ ਕੰਮ ਨਿਬੇੜਦਾ ਸਾਰਾ ਆਪਣਾ, ਤੇ ਵਧੀਆ ਚੱਲ ਧਿਆਨ ਰੱਖੀ, ਠੀਕ ਹੈ?
ਚੱਲ ਠੀਕ ਹੈ ਬਾਈ।
ਚੰਗਾ।
ਓਕੇ।
ਆਹ ਲੈ ਹੁਣ ਹੋਇਆ ਸੈੱਟ, ਗੱਲ ਹੀ ਹੋਰਾਂ ਕੋਲ ਚੱਲਦੇ ਆ।
ਮੈਂ ਜੋ ਵੀਰਾਂ ਨਾਲ ਤਾਂ ਯਾਰ ਕੱਚੇ ਜੇ ਰਹਿ ਗਏ।
ਹਾਂ, ਮੈਨੂੰ ਵੀ ਐਂ ਲੱਗੀ ਜਾਂਦਾ ਯਾਰ, ਕੀ ਕਿੱਦਾਂ ਕਰੀਏ ਹੁਣ, ਕਿਹੜਾ ਹੋ ਸਕਦਾ ਕਿਹਨੂੰ?
ਦਾਰੂ ਦਾ ਹੀਲਾ ਕੌਣ ਕਰੂ ਯਾਰ, ਰਾਜੂ ਕਰ ਨਹੀਂ ਸਕਦਾ।
ਉਹਦਾ ਵਿਆਹ ਹੋ ਗਿਆ ਹੁਣ, ਕਿਹੜਾ ਹੋਊ ਆਪਣੇ ਕੋਲੇ ਉਹ ਉਹਦੇ।
ਇੱਕ ਗੱਲ ਆ ਭੈਣ ਦਾ, ਜਨਾਨੀ ਸੋਹਣੀ ਲੈ ਆਣਾ, ਆਪਾਂ ਨੂੰ ਪਤਾ ਨਹੀਂ ਮਿਲੂ ਕਿ ਨਾ।
ਟੈਨਸ਼ਨ ਨਹੀਂ ਲੈਣੀ, ਉਹਨੂੰ ਹੀ ਮਿਲੇਗੀ, ਇੰਨੇ ਨਸ਼ੇ ਕਰਦਾ ਉਹ ਵੀ, ਆਪਾਂ ਫੇਰ ਹੀ ਮੌਕੇ ਤੇ ਜਾ ਕੇ ਛੱਡ ਦਾਂਗੇ।
ਦੇਖਦੇ ਆ ਫਿਰ ਕੀ ਬਣਦਾ ਜ਼ਿੰਦਗੀ ਦਾ। ਉਹ ਆਉਂਦਾ ਰਾਜੂ, ਭੈਣ ਦੇ ਯਾਰ ਦਾ ਲੰਬੀਆਂ ਉਮਰ ਵਾਲਾ ਭਰਾਵਾ, ਯਾਦ ਹੁਣੀ ਕਰੀ ਜਾਂਦੇ ਸੀ ਇਹਨੂੰ, ਉਹਦੀ ਆ ਗਿਆ।
ਇਹਨੂੰ ਇਹਨੂੰ ਕਹਿਣਾ ਵੀ ਲੈ ਕੇ ਆ, ਕੱਚੇ ਜਿਹੇ ਰਹਿ ਗਏ ਬੇਸ ਤਾਂ।
ਹਾਂ, ਇਹਦੇ ਕੋਲੇ ਦਾਰੂ ਦਾ ਹੱਲ ਬਾਬੇ ਹੋਊਗਾ।
ਉਹ ਕਿਵੇਂ ਆ ਯਾਰ ਉਹ?
ਵਧੀਆ, ਤੈਨੂੰ ਯਾਦ ਕਰੀ ਜਾਂਦੇ ਸੀ।
ਵਧੀਆ, ਕੀ ਹਾਲ ਆ ਰਾਜੂ?
ਹੋਰ ਸੱਟ
ਹੋਰ
ਹੋਰ ਲਾ ਆ ਗਿਆ ਫਿਰ ਮੈਂ।
ਠੀਕ ਹੈ? ਆ ਜਾ ਬੈਠ।
ਤੁਸੀਂ ਯਾਰ ਕੱਲੇ ਕੱਲੇ ਪੀ ਗਏ ਆ, ਫੋਨ
ਓਏ
ਓਏ ਬੈਠ
ਫੋਨ ਕਰ
ਇਹਦਾ ਭੈਣ
ਤੂੰ।
ਲਿਆ ਕਰੋ।
ਚੋਦੀਆਂ ਬਚੀਆਂ ਪਈਆਂ ਸੀ ਉਹੀ ਇਹ ਤਾਂ
ਹੋਰ ਸੁਣਾ ਰਾਜੂ, ਠੀਕ ਆ ਘਰੇ ਸਭ?
ਠੀਕ ਆ, ਵਧੀਆ, ਤੁਸੀਂ ਦੱਸੋ ਲੋਟ ਆ?
ਵਧੀਆ, ਬਸ ਥੋੜੀ ਸੈਟਿੰਗ ਹੋਈ ਯਾਰ, ਕੱਚੇ ਰਹਿ ਗਏ, ਕਿਹੜੀਆਂ ਬੀਰਾਂ ਯਾਰ।
ਕੋਈ ਕਰਨਾ ਹੱਲ ਯਾਰ ਦਾਰੂ ਦਾ।
ਮੈਂ ਤਾਂ ਆਪ ਇੱਕ ਪੈਗ ਲਾ ਚੋਰੀਓਂ ਲਾ ਕੇ ਆਇਆ, ਮੈਂ ਕਿਹਾ ਚੱਲ ਤੁਹਾਡੇ ਕੋਲ ਜਾ ਕੇ ਪੀਨੇ ਆ।
ਹੋਰ ਯਾਰ,
ਤੁਸੀਂ ਪਤੰਦਰੋ ਯਾਰ।
ਉਹ ਚਾਕੀ ਲਿਆਉਂਦਾ ਨਾਲ ਪਤੰਦਰਾ, ਕਿਹੜੀਆਂ ਗੱਲਾਂ ਕਰਦਾ ਹੁੰਦਾ ਤੂੰ?
ਉਹ ਮੈਨੂੰ ਆਏ ਸੀ ਹੋਊ ਤੁਹਾਡੇ ਕੋਲੇ
ਜੇ
ਉਹ ਯਾਰ ਸਾਡੇ
ਕੱਲ।
ਸਾਡੇ ਕੋਲੇ ਹੁੰਦੀ ਤੈਨੂੰ ਫੋਨ ਹੀ ਕਰ ਦਿੰਦੇ।
ਕੋਲ ਤਾਂ ਆਹੀ ਦੋ ਸੀ।
ਚੱਲ ਕੋਈ ਗੱਲ ਨਹੀਂ, ਕੱਲ ਮੈਂ ਟਰੱਕ ਤੇ ਗੇੜਾ ਲਾ ਕੇ ਆਇਆ, ਪੈਸੇ ਪੂਸੇ ਹੈਗੇ ਆ, ਹੋਰ ਲਿਆਉਂਦੇ ਆ।
ਹੋਰ ਲੈ ਕੇ ਆਈਏ, ਦੇਰ ਕਾਹਦੀ ਆ, ਲੈ ਕੇ ਉਰੀ ਆ ਜਾਂਗੇ ਬਸ ਆਪਾਂ ਹੁਣ। ਆਹ ਠੀਕ ਆ ਖੜਾ।
ਹੋਰ ਇਹ ਕੀ ਕਰਨਾ ਹੋਣਾ, ਘਰੀ ਵਗ ਚੱਲਾਂਗੇ, ਨਾਲ ਦਾਲ ਸਬਜ਼ੀ ਹੋਊਗੀ।
ਸਹੀ ਗੱਲ ਆ ਤੇਰੀ, ਆਪਾਂ ਘਰੇ ਚੱਲਾਂਗੇ ਤੁਹਾਡੇ,
ਹੋਰ ਘਰੀ ਬਹਿ ਜਾਂਗੇ।
ਉਹ ਯਾਰ ਪਹਿਲਾਂ ਗੱਲ ਹੋਰ ਸੀ, ਹੁਣ ਕਿਤੇ ਭਾਬੀ ਦਾ ਸੁਭਾਅ ਕਿਹੋ ਜਿਹਾ, ਕਿਹੜੀ ਆਪਾਂ ਨੂੰ ਦੁੱਧ ਦਾਲ ਸਬਜ਼ੀ ਆ, ਇੱਥੇ ਹੀ ਆ ਜਾਂਗੇ।
ਉਹ ਨਹੀਂ ਨਹੀਂ, ਬਥੇਰੀ ਚੱਲਦੀ ਆ ਤੇਰੇ ਭਰਾ ਦੀ, ਟੈਨਸ਼ਨ ਨਾ ਲਿਆ ਕਰ, ਡਰਦੀ ਆ ਮੇਰੇ ਤੋਂ ਤਾਂ ਉਹ। ਦਾਲ ਸਬਜ਼ੀ ਕੀ ਤੂੰ ਦੇਖੀ ਤਾਂ ਜਾਈਂ, ਖੀਰੇ ਖੂਰੇ ਨਾਲ ਹੀ ਆਉਣਗੇ। ਚਲੋ ਚੱਲੀਏ,
ਚੱਲ ਤੇਰੀ ਮਰਜ਼ੀ ਆ ਤਾਂ ਬਾਗ ਚੱਲਦੇ ਆ ਭਰਾਵਾ।
ਉੱਥੇ ਪੀਵਾਂਗੇ ਫਿਰ ਭਰਾਵਾ।
ਆ ਜਾਓ।
ਚੱਲ।
ਲੈ ਸੋ ਵੀ ਗਏ। ਉੱਠੋ ਜੀ, ਉੱਠ ਕੇ ਰੋਟੀ ਖਾ ਲੈਂਦੇ, ਮੈਨੂੰ ਵੀ ਬਹੁਤ ਭੁੱਖ ਲੱਗੀ ਹੋਈ ਹੈ। ਚਲੋ ਅੱਜ ਰੋਟੀ ਖਾਈਏ ਆਪਾਂ ਇਕੱਠੇ।
ਯਾਰ ਮੈਂ ਨਹੀਂ ਰੋਟੀ ਖਾਣੀ, ਤੈਨੂੰ ਭੁੱਖ ਲੱਗਿਆ ਤੂੰ ਖਾ ਲਾ, ਮੈਨੂੰ ਜਦੋਂ ਭੁੱਖ ਲੱਗੀ ਉਦੋਂ ਮੈਂ ਆਪ ਹੀ ਦੱਸ ਦੂੰ।
ਦੇਖੀ ਤੁਸੀਂ ਐਂ ਕਾਹਤੋਂ ਕਰਦੇ ਹੋ? ਨਾ ਤੁਸੀਂ ਚਾਹ ਚੱਜ ਨਾਲ ਪੀਤੀ, ਹੁਣ ਰੋਟੀ ਵੇਲੇ ਵੀ ਐਂ ਕਰ ਰਹੇ ਹੋ ਤੁਸੀਂ, ਕੀ ਗੱਲ ਹੈ?
ਤੈਨੂੰ ਕਹਿ ਤਾ ਨਾ, ਜਦੋਂ ਮੈਨੂੰ ਭੁੱਖ ਹੋਈ ਆਪੇ ਹੀ ਮੈਂ ਤੈਨੂੰ ਦੱਸ ਦੂੰਗਾ। ਜਾ ਤੂੰ ਮੇਰਾ ਦਿਮਾਗ ਨਾ ਖਾਇਆ ਕਰ,
ਪਤਾ ਨਹੀਂ ਤੁਹਾਨੂੰ ਕੀ ਹੋਇਆ।
ਜਾ।
ਸਤਿ ਸ੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਓਏ ਆ ਜਾਓ ਓਏ ਯਾਰੋ, ਤੁਹਾਨੂੰ ਦੇਖੀ ਜਾਂਦਾ ਸੀ ਮੈਂ।
ਵਧੀਆ ਬਈ, ਵਧੀਆ ਵਧੀਆ ਵਧੀਆ।
ਠੀਕ ਹੋ
ਹਾਂ,
ਹੋਰ ਸੈੱਟ
ਬਾਈ? ਬਾਈ ਆ ਜਾਓ, ਇੱਧਰ ਹੀ ਆ ਜਾਓ ਨਾ।
ਕਿਵੇਂ ਅੱਜ ਉੱਠੀ ਨੀ ਨਾ ਬਾਹਰ ਗੇੜਾ ਮਾਰਿਆ?
ਓਏ ਹਜੇ ਹੱਡ ਪੈਰ ਹੀ ਨਹੀਂ ਜੁੜੇ ਯਾਰ।
ਫਿਰ ਲੈ ਆਉਣੇ ਬੋਤਲ, ਜੋੜ ਲੈਨੇ ਆ।
ਬੋਤਲ ਤਾਂ ਪਈ ਐ,
ਫਿਰ ਦੇਰ ਕਾਦੀ, ਮੰਗਾ ਗਲਾ ਕੁਛ ਲਾਈਏ।
ਲਿਆਉਣਾ ਮੰਮੀ ਚੱਕ ਕੇ, ਖੜ ਜਾਓ।
ਅੱਜ ਕੱਢਦੇ ਆ ਵੱਟ ਫਿਰ। ਪਹਿਲੀ ਦੇਸੀ ਲਾਈ ਬੈਠੇ ਆ ਪਤੰਦਰ ਅੱਜ ਤਾਂ।
ਦੇਸੀ ਲਾਉਣੀ ਐ?
ਹਾਂ ਹੈਗੀ ਆ, ਲਿਆ ਫਿਰ।
ਉਹ ਹੈਗੀ ਐ,
ਐਵੇਂ ਤਾਂ ਸਾਈਡ ਤੇ ਧਰ ਦਿੰਦੇ ਆ,
ਸਾਰਾ ਕੁਛ ਹੈ।
ਸਟਾਕ ਸਾਰੇ ਹੀ ਰੱਖਦਾ ਹੈ ਪਤੰਦਰਾ।
ਆ ਚੱਕ ਫਿਰ
ਆਹ ਬਣਾਊ ਗੱਲ ਦੇਖੀ ਹਨਾ, ਕਿਉਂ ਗੱਲ ਆ।
ਗਲਾਸ ਤਾਂ ਮੰਗਾ ਲਾ।
ਸਿਰਤਾ, ਗਲਾਸ ਲੈ ਕੇ ਆ, ਨਾਲੇ ਪਾਣੀ।
ਆਨੀ ਆ।
ਇੱਥੇ ਬੜਾ ਰੋਬ।
ਰੋਬ ਤਾਂ ਹੀ ਰੱਖੀਦਾ, ਹਜੇ ਤਾਂ ਤੂੰ ਦੇਖਿਆ ਕਿੱਥੇ ਐ।
ਅੱਛਾ ਕਿ
ਚੜਾਈ ਆ ਤੇਰੀ ਤਾਂ ਯਾਰ
ਆਲੂ ਜੀ ਗਲਾਸ।
ਪਾਣੀ ਵੀ ਲਿਆਉਂਦੀ ਕਿ ਬਾਰ-ਬਾਰ ਕਹਿਣਾ ਪਊ ਤੈਨੂੰ?
ਲਿਆਉਣੀ ਆ।
ਮੰਨ ਗਏ ਪਤੰਦਰਾ।
ਮੰਨਦਾ ਲੈ ਪਾ ਫਿਰ।
ਬਣਾਓ ਚਾਲ ਜੀ ਫੇਰਦੀ ਆ ਪਤੰਦਰ,
ਪਹਿਲੇ ਤੋੜਦੀ ਐ,
ਸਵਾਦ ਲਿਆ ਤਾ।
ਬੜੀ ਵਧੀਆ।
ਵਧੀਆ ਰੱਖੀਦਾ ਸਮਾਨ।
ਮੰਨ ਗਏ ਰਾਜੂ ਤੈਨੂੰ ਤਾਂ। ਪਾ ਦੇ ਸਮਾਰ ਕੇ।
ਮੈਨੂੰ ਤਾਂ ਥੋੜੀ ਪਈ।
ਓਏ ਲਾਲਾ ਕੋਈ ਨਹੀਂ, ਰੱਖ ਦੇ।
ਆਲੂ ਜੀ ਪਾਣੀ।
ਭਰਜਾਈ ਤੇਰੇ ਮੂਹਰੇ ਸਾਹ ਵੀ ਨਹੀਂ ਕੱਢਦੀ ਤੇ ਸੋਹਣੀ ਵੀ ਬਹੁਤ ਹੈ।
ਹਾਂ ਹਾਂ, ਭਰਜਾਈ ਨਰਮ ਵੀ ਆ।
ਹਾਂ ਉਹ ਤਾਂ ਹੈ।
ਓਏ ਆਪਾਂ ਤਾਂ ਐਂ ਦਬਕਾ ਕੇ ਰੱਖੀ ਦੀ ਐ। ਚੱਕੋ।
ਚੱਲ ਲਾਈਏ ਫਿਰ ਇੱਕ ਹੋਰ। ਚੱਲ ਚੰਗਾ ਰਾਜੂ, ਅਸੀਂ ਤਾਂ ਚੱਲਦੇ ਆ ਭਰਾਵਾ।
ਓਏ ਰੋਟੀ ਖਾ ਜਾਂਦੇ।
ਬਸ ਕਦੇ ਫੇਰ ਭਰਜਾਈ ਦੇ ਹੱਥਾਂ ਦੀ ਖਾਵਾਂਗੇ।
ਹੁਣ ਲੇਟ ਬਹੁਤ ਹੋ ਗਈ ਯਾਰ।
ਚੰਗਾ।
ਹੋਰ ਘਰੇ ਵੀ ਉਡੀਕਦੇ ਹੋਣਗੇ।
ਜੀ ਹੁਣ ਤਾਂ ਰੋਟੀ ਲਿਆਵਾਂ, ਕਿੰਨਾ ਟਾਈਮ ਹੋ ਗਿਆ।
ਓਏ ਰੋਟੀ ਤਾਂ ਖਾਊਂਗਾ ਹੀ ਹੁਣ, ਆ ਪਹਿਲਾਂ ਭਾਂਡੇ ਹੀ ਲੈ ਜਾ ਕੇ
ਲਓ ਜੀ ਰੋਟੀ।
ਰੱਖ ਦੇ।
ਲੈ ਦੇਖ ਲਾ, ਹਜੇ ਤੱਕ ਨਹੀਂ ਉੱਠੇ ਹੈਗੇ, ਕਿੰਨਾ ਟਾਈਮ ਹੋ ਗਿਆ। ਮੈਂ ਹੀ ਜਾ ਕੇ ਉਠਾਨੀ ਹਾਂ, ਮੈਥੋਂ ਬਗੈਰ ਕਿੱਥੇ ਉੱਠਦੇ ਨੇ ਇਹ।
ਸੁਣਦੇ ਹੋ ਜੀ? ਉੱਠੋ, ਇੰਨਾ ਦਿਨ ਚੜਿਆ ਹੈ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਹੈਗਾ।
ਉੱਠਦਾ ਯਾਰ।
ਹੱਥ ਮੂੰਹ ਧੋ ਲਓ, ਨਹਾ ਲਓ ਨਾਲੇ। ਤੇ ਮੈਂ ਕਹਿੰਦੀ ਸੀ ਚਾਹ ਬਣਾ ਕੇ ਰੱਖੀ ਹੋਈ ਹੈ, ਦੱਸੋ ਮੈਂ ਲਿਆਵਾਂ?
ਲੱਸੀ ਹੈਗੀ ਆ?
ਲੱਸੀ ਹਾਂਜੀ ਹੈਗੀ ਹੈ।
ਲੱਸੀ ਲਿਆ ਦੇ ਯਾਰ।
ਲੱਸੀ ਕੀ ਕਰਨੀ ਹੈ ਤੁਸੀਂ? ਐਂ ਕਰੋ, ਪਹਿਲੇ ਤੁਸੀਂ ਚਾਹ ਪੀ ਲਓ, ਫਿਰ ਰੋਟੀ ਨਾਲ ਤੁਸੀਂ ਪੀ ਲਿਓ ਲੱਸੀ।
ਉਹ ਯਾਰ ਮੇਰਾ ਸਿਰ ਬਾਹਲਾ ਦੁਖੀ ਜਾਂਦਾ, ਤੂੰ ਮੈਨੂੰ ਲੱਸੀ ਲਿਆ ਦੇ।
ਚਲੋ ਮੈਂ ਲਿਆ ਦਿੰਦੀ ਹਾਂ।
ਹੂੰ।
ਉੱਠ ਜਾਓ ਨਾਲੇ ਹੁਣ।
ਉੱਠ ਗਿਆ। ਚੰਗਾ ਸੀਰਤ, ਮੈਂ ਤਾਂ ਜਾਨਾ ਕੰਮ ਤੇ।
ਚਲੋ ਠੀਕ ਹੈ ਜੀ, ਸ਼ਾਮ ਨੂੰ ਜਲਦੀ ਆ ਜਿਓ।
ਆ ਜਾਊਂਗਾ, ਕੋਈ ਨਹੀਂ।
ਧਿਆਨ ਨਾਲ ਜਾਇਓ।
ਠੀਕ ਆ।
ਅੱਜ ਤਾਂ ਨਜ਼ਾਰਾ ਆ ਗਿਆ।
ਭਾਈ ਆ ਮੇਰਾ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ।
ਭਰਾ ਤੂੰ ਮੇਰਾ ਭਰਾ, ਐਂ ਕਿਵੇਂ ਕਹਿ ਦੂਗੀ?
ਅੱਛਾ ਤੇਰਾ ਰੋਹ ਵੀ ਬੜਾ, ਪਰ ਅੱਜ ਦੇਸੀ ਲਾਉਂਦੇ, ਅੱਜ ਅੰਗਰੇਜ਼ੀ ਪੀਵਾਂਗੇ।
ਅੰਗਰੇਜ਼ੀ ਵੀ ਹੈਗੀ ਆ। ਲੈ ਵੀ।
ਪਾ ਪੈਸਾ।
ਪਾ ਪਾ।
ਪਾਣੀ ਪਾਉਂਗਾ?
ਪਾ ਪਾਣੀ ਪਾ ਥੋੜਾ ਥੋੜਾ ਬੜਾ ਭਾਈ।
ਕਿਵੇਂ ਮੁੰਡਾ?
ਉਹ ਦੇਖ ਜਾ ਵੀ ਹੋ ਗਿਆ ਮੈਂ ਲੱਗਦਾ ਰਾਜੂ ਇਹ।
ਜਾ ਬਈ।
ਕੋਈ ਨਾ ਨਹੀਂ।
ਧਿਆਨ ਨਾਲ।
ਅੱਜ ਤਾਂ ਭਰਜਾਈ ਦੇ ਹੱਥ ਦੀਆਂ ਰੋਟੀਆਂ ਖਾ ਕੇ ਹੀ ਜਾਵਾਂਗੇ।
ਉਹ ਕਿਹੜੇ ਖਾਊ ਇਹ ਪੂੜੇ ਭਰਜਾਈ ਦੇ ਹੱਥ ਦੇ?
ਓਏ ਖਵਾਉਂਦੀ ਕਿਵੇਂ ਨੀ?
ਲਿਆ ਫਿਰ ਮੰਗਾ, ਦੇਖਦੇ ਆ ਫਿਰ।
ਸੀਰਤ, ਸੀਰਤ,
ਹਾਂਜੀ।
ਰੋਟੀ ਲੈ ਕੇ ਆ।
ਲਿਆ ਭਰਜਾਈ, ਮੈਂ ਰੱਖਣਾ, ਤੂੰ ਕਾਹਨੂੰ ਖਿੱਚਲਾ ਕਰਦੀ ਐ?
ਖਾਓ ਓਏ,
ਖਾਣੇ ਆ।
ਖਾਓ ਰੋਟੀ।
ਚੱਕ ਵਾਲੀ ਰੋਟੀ।
ਉਹਨੂੰ ਸਾਈਡ ਤੇ ਕਰ ਦੇ।
ਹੋ ਗਈ ਜੀ ਤਿਆਰ?
ਹਾਂ, ਹੋ ਗਿਆ ਤਿਆਰ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਹਾਂ ਦੱਸ।
ਆਪਦੇ ਯਾਰਾਂ ਦੋਸਤਾਂ ਨੂੰ ਨਾ ਘਰੇ ਨਾ ਵਾੜਿਆ ਕਰੋ।
ਕਿਉਂ, ਉਹ ਕੀ ਕਹਿੰਦੇ ਤੈਨੂੰ?
ਬਥੇਰਾ ਕੁਝ ਕਹਿੰਦੇ ਨੇ। ਮੈਂ ਬਸ ਤੁਹਾਨੂੰ ਕਹਿਤਾ, ਆਪਦੇ ਯਾਰ ਦੋਸਤ ਨਾ ਬਾਹਰ ਹੀ ਸੀਮਿਤ ਰੱਖਿਆ ਕਰੋ, ਘਰੇ ਲਿਆਉਣ ਦੀ ਕੋਈ ਲੋੜ ਨਹੀਂ ਹੈਗੀ।
ਤੂੰ ਬਾਹਲੀ ਬਕਵਾਸ ਜੀ ਨਾ ਕਰ ਮੇਰੇ ਨਾਲ, ਘਰੇ ਆਉਣਗੇ ਤਾਂ।
ਲੈ ਹੱਦ ਹੋ ਗਈ, ਜਦੋਂ ਮੈਂ ਕਹਿਤਾ ਵੀ ਘਰੇ ਨਹੀਂ ਲਿਆਉਣੇ ਹੈਗੇ।
ਕਿਉਂ ਨਹੀਂ ਲਿਆਉਣੇ?
ਆਪਣਾ ਨਾ ਦਾਰੂ ਪੀਣ ਵਾਲਾ ਸਿਸਟਮ ਬਾਹਰ ਰੱਖਿਆ ਕਰੋ, ਘਰੇ ਨਹੀਂ ਦਾਰੂ ਵੜਨੀ ਚਾਹੀਦੀ ਹੈਗੀ।
ਇੱਥੇ ਤਾਂ ਐਂ ਚੱਲੂਗਾ।
ਐਂ ਕਿਵੇਂ ਚੱਲੂਗਾ? ਫਿਰ ਮੈਂ ਬਾਪੂ ਨੂੰ ਫੋਨ ਕਰਦੀ ਹਾਂ ਜੇ ਤੁਸੀਂ ਮੇਰੀ ਗੱਲ ਨਹੀਂ ਮੰਨੀ ਹੈਗੀ।
ਉਹ ਕਰਦੇ, ਮੈਂ ਕੀ ਤੇਰੇ ਪਿਓ ਤੋਂ ਡਰਦਾ?
ਮੇਰੀ ਗੱਲ ਸੁਣ ਲਓ, ਮੈਨੂੰ ਜੋ ਮਰਜ਼ੀ ਬੋਲੋ, ਮੇਰੇ ਪਿਓ ਬਾਰੇ ਨਹੀਂ ਕੋਈ ਗੱਲ ਕਰਨੀ।
ਤੂੰ ਬਾਹਲੀ ਬਕਵਾਸ ਕਰਦੀ ਆ, ਅੱਗੇ ਬੋਲਣ ਲੱਗ ਗਈ। ਕੱਲ ਦੀ ਆ ਕੇ ਮੈਨੂੰ ਮੱਤਾ ਦਿੰਦੀ ਆ ਅਜੇ। ਸੱਦ ਲੈ ਜਿਹਨੂੰ ਸੱਦਣਾ।
ਮੈਥੋਂ ਨਹੀਂ ਰੋਜ਼ ਰੋਜ਼ ਦਾ ਕਲੇਸ਼ ਦੇਖਿਆ ਜਾਂਦਾ। ਮੈਂ ਤਾਂ ਅੱਜ ਬਾਪੂ ਨੂੰ ਫੋਨ ਕਰਦੀ ਆ ਵੀ ਮੈਨੂੰ ਇੱਥੋਂ ਆ ਕੇ ਲੈ ਜਾ, ਮੈਂ ਨਹੀਂ ਇੱਥੇ ਰਹਿਣਾ ਹੈਗਾ। ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਧੀਏ? ਓਹੋ,
ਠੀਕ ਹੀ ਆ ਬਸ ਡੈਡੀ।
ਕੀ ਗੱਲ ਹੋ ਗਈ ਪੁੱਤ?
ਕੀ ਦੱਸਾਂ ਤੁਹਾਨੂੰ ਮੈਂ ਦੱਸਦੀ ਹਾਂ ਤੁਹਾਨੂੰ ਪੂਰੀ ਗੱਲ ਕੀ ਹੈ।
ਸਤਿ ਸ੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਭਰਜਾਈ ਮੈਂ ਰੱਖਣਾ, ਤੂੰ ਕਾਹਨੂੰ ਖੇਚਲ ਕਰਦੀ ਐ?
ਤੂੰ ਬਾਹਲੀ ਬਕਵਾਸ ਕਰਦੀ ਆ, ਅੱਗੇ ਬੋਲਣ ਲੱਗ ਗਈ।
ਏਦਾਂ ਏਦਾਂ ਕਰਕੇ ਉਹਨਾਂ ਦੇ ਦੋਸਤ ਡੇਲੀ ਆਉਂਦੇ ਨੇ, ਬਾਹਲਾ ਤੰਗ ਕਰ ਰੱਖਿਆ ਮੈਨੂੰ।
ਕੋਈ ਨਾ ਕੋਈ ਨਾ, ਮੈਂ ਕਰਦਾ ਗੱਲ। ਹੁਣ ਕਿੱਧਰ ਗਿਆ ਉਹ?
ਕੰਮ ਤੇ ਗਏ ਹੋਏ ਨੇ ਉਹ। ਮੈਂ ਵੱਡੇ ਬਾਈ ਨੂੰ ਵੀ ਫੋਨ ਕਰਿਆ ਸੀ, ਉਹ ਨਾਲ ਹੀ ਆਉਣਗੇ।
ਚੱਲ ਘਬਰਾ ਨਾ ਧੀ, ਆ ਜਾ ਅੰਦਰ ਬਹਿ ਕੇ ਗੱਲ।
ਮੈਂ ਸਮਾਨ ਰੱਖਦਾ।
ਹਾਂ, ਰੱਖ ਦੇ ਕੋਈ।
ਮੈਂ ਤਾਂ ਯਾਰ ਇਹਨੂੰ ਬਹੁਤ ਸਮਝਾ ਕੇ ਗਿਆ ਸੀਗਾ, ਮੈਂ ਕਿਹਾ ਵਿਆਹ ਤੋਂ ਪਹਿਲਾਂ ਇਹੋ ਜਿਹਾ ਕੁਛ ਚੱਲ ਜਾਂਦਾ ਬਈ ਤੂੰ ਵਿਆਹਿਆ ਹੁਣ ਮਾੜਾ ਜਿਹਾ ਘਰ ਬਾਰੇ ਦੇਖ।
ਉਹ ਜਿਹਨੂੰ ਸ਼ਰਮ ਹੋਊ ਗੱਲਾਂ ਨੇ।
ਐਂ ਤਾਂ ਹੈ ਬਈ, ਬਹੁਤ ਸਮਝਾਇਆ ਪਰ ਇਹ ਬੰਦਾ ਨਹੀਂ ਹੈਗਾ ਸਮਝਣ ਵਾਲਾ।
ਉਹ ਤਾਂ ਪਸ਼ੂ ਆ, ਪਸ਼ੂਆਂ ਨੂੰ ਕੀ ਸਮਝਾਏਗਾ? ਮਾਰ ਲਾ ਮੱਥਾ ਇਹਦੇ ਨਾਲ ਜਿੰਨਾ ਮਾਰਨਾ ਹੈ।
ਸਹੀ ਗੱਲ,
ਇਹਨੂੰ ਤਾਂ ਕੋਈ ਮੈਂਸ ਦਾ ਸੰਗਲ ਨਾ ਫੜਾਵੇ।
ਇਹਨੂੰ ਕੁੜੀ ਦੇਤੀ।
ਕੁੜੀ ਦੇਤੀ ਅਗਲਿਆਂ ਨੇ, ਤੇ ਵਿਆਹ ਵੂਹ ਵਾਲਾ ਕਾਹਨੂੰ ਸੀ।
ਚੱਲ ਕੋਈ ਗੱਲ ਨਹੀਂ, ਕਰਦੇ ਆ ਗੱਲ। ਕੀ ਆ ਵੇ,
ਹੋਰ ਮਾਰੀ ਜਾਓ ਮੱਥਾ ਇਹਨਾਂ ਨਾਲ।
ਇਹ ਤਾਂ ਪਾਗਲ ਬੰਦਾ, ਇਹਨੂੰ ਸਮਝਾਉਣਾ ਬਹੁਤ।
ਬਾਹਰ ਹੀ ਬਹਿ ਜਾਂਦੇ ਆ। ਸੀਰਤ ਨੂੰ ਬਾਜ ਮਾਰਦਾ, ਸੀਰਤ ਨੂੰ।
ਭਾਬੀ ਜੀ।
ਸਤਿ ਸ਼੍ਰੀ ਅਕਾਲ। ਹੋਰ ਸੀਰਤ ਠੀਕ ਹੈ? ਪਾਣੀ ਲੈ ਕੇ ਆ ਸੀਰਤ। ਆਏ ਹਾਏ। ਵਾਹਿਗੁਰੂ।
ਹਲੋ ਬਾਈ ਜੀ, ਪਾਣੀ। ਡੈਡੀ ਜੀ ਵੀ ਆ ਗਏ ਸੀਗੇ, ਅੰਦਰ ਬੈਠੇ ਨੇ, ਤੁਸੀਂ ਅੰਦਰ ਹੀ ਆ ਜਾਓ।
ਅੱਛਾ, ਚਲ ਕੋਈ ਨਾ, ਆਉਂਦੇ ਆ, ਬਾਹਰ ਹੀ ਬੁਲਾ ਲੈਂਦੇ ਆ ਬਾਪੂ ਜੀ ਨੂੰ, ਮੌਸਮ ਜਿਹਾ ਠੀਕ ਹੈ।
ਮੈਂ ਬੁਲਾ ਕੇ ਲਿਆਉਂਦੀ ਹਾਂ।
ਚਲ ਹਾਂ, ਤੁਸੀਂ ਲਿਆਓ। ਆ ਲਾ ਉਹਨੂੰ ਸਲੱਗ ਨੂੰ ਫੋਨ, ਕਿੱਥੇ ਆ?
ਹੈਲੋ, ਹਾਂ ਰਾਜਵੀਰ, ਕਿੱਥੇ ਆ? ਅੱਛਾ ਠੀਕ ਹੈ, ਨਾ ਨਾ ਚੱਲ ਆ ਜਾ, ਕੋਈ ਗੱਲ ਨਹੀਂ, ਆ ਜਾ ਜਲਦੀ ਆ ਜਾ। ਠੀਕ ਹੈ, ਆ ਜਾ।
ਕੀ ਕਹਿੰਦਾ?
ਇੱਥੇ ਅੱਡੇ 'ਤੇ ਹੀ ਹੈ, ਕਿਸੇ ਕੋਲ ਖੜਾ, ਕਹਿੰਦਾ ਆ ਗਿਆ 2 ਮਿੰਟ।
ਸਤਿ ਸ਼੍ਰੀ ਅਕਾਲ ਬਾਪੂ ਜੀ, ਹੋਰ ਠੀਕ ਹੋ ਜੀ?
ਹੋਰ ਭਾਈ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ?
ਹਾਂਜੀ ਹਾਂਜੀ।
ਘਰ
ਹਾਂ, ਆ ਲਓ ਆ ਲਓ, ਕੋਈ ਨਾ, ਕੁਰਸੀ ਇੱਧਰ ਕਰ ਲਓ।
ਹੋਰ ਜੀ, ਘਰ ਪਰਿਵਾਰ ਠੀਕ ਹੈ ਸਾਰੇ?
ਹਾਂਜੀ, ਵਧੀਆ ਜਾਵਾਂ, ਆਪਣੇ ਦੱਸੋ।
ਵਧੀਆ।
ਵਧੀਆ ਵਧੀਆ, ਲੋਟ ਆ ਜੀ, ਚੜ੍ਹਦੀ ਕਲਾ।
ਹੋਰ ਸਿਹਤ ਠੀਕ ਰਹਿੰਦੀ ਹੈ?
ਸਿਹਤ ਹਾਂ, ਅੱਗੇ ਨਾਲੋਂ ਤਾਂ ਫਰਕ ਹੈ, ਬਿਜਲੀ ਬਿਮਾਰ ਜਿਹੇ ਹੋਏ ਥੋੜਾ ਜਿਹਾ ਮੈਂ।
ਚਲੋ।
ਤੇ ਉਹਨੇ ਕੀ ਕੰਮ ਜਿਹਾ ਫੜ ਰੱਖਿਆ ਫਿਰ ਇਹ?
ਉਹ ਜੀ ਕੀ ਦੱਸੀਏ, ਬਸ ਦੋ ਚਾਰ ਉਹਦੇ ਨਾਲ ਯਾਰ ਦੋਸਤ ਰਲੇ ਆ ਕੋਈ ਉਹਦੇ, ਉਹਨਾਂ ਨਾਲ ਹੀ ਤੁਰਿਆ ਫਿਰਦਾ, ਦਾਰੂ ਦੂਰੂ ਜ਼ਿਆਦਾ ਪੀਣ ਲੱਗ ਗਿਆ ਤੇ ਮੈਂ ਸਮਝਾ ਕੇ ਗਿਆ ਸੀ।
ਅੱਛਾ।
ਕਾਹਨੂੰ ਸੁਧਰਿਆ ਉਹ ਤੇ ਕੋਈ ਨਾ ਉਹਦੇ ਕਰਦੇ ਆ ਗੱਲ ਆਪਾਂ ਉਹਨਾਂ ਨਾਲ।
ਗਲਤ ਕਰੀ ਜਾਂਦਾ ਉਹ ਘਰੇ ਜਾਂਦੇ
ਕੋਈ ਨਾ ਕੋਈ ਨਾ, ਉਹ
ਨਹੀਂ
ਯਾਰ ਦੋਸਤਾਂ ਨੂੰ ਲਿਆ ਕੇ।
ਜਿਹੜਾ ਕਦੇ ਕਦੇ ਜੇ ਪੀ ਲੈਂਦਾ ਨਾ, ਉਹ ਫਿਰ
ਇਹ ਤਾਂ ਹੈ ਜੀ।
ਨਹੀਂ ਨਹੀਂ, ਕਦੇ ਕਦੇ ਵਾਲਾ ਨਹੀਂ ਬੱਲਿਆ, ਉਹਦਾ ਤਾਂ ਰੋਜ਼ ਦਾ ਕੰਮ ਹੋ ਰਿਹਾ ਇੱਥੇ।
ਗੜਬੜ ਕਰਦਾ। ਕੋਈ ਨਾ ਕੋਈ ਨਾ,
ਚਲੋ ਕੋਈ ਗੱਲ ਨਹੀਂ,
ਹੁਣ ਧੀ
ਸਮਝਾਉਂਦੇ ਆ ਬਾਪੂ ਜੀ ਉਹਨਾਂ।
ਸਮਝਾਉਂਦੇ ਆ।
ਰਾਣੀ ਕਿੰਨਾ ਕੁ ਟਾਈਮ ਉਹਨਾਂ ਨੂੰ ਗੁੱਲ ਖਵਾਈ ਜਾਊਗੀ, ਨਾਲ ਤਿੰਨ ਚਾਰ ਆਪਦੇ ਯਾਰ ਦੋਸਤਾਂ ਨੂੰ ਚੱਕ ਲਿਆਉਂਦਾ।
ਇਹ ਤਾਂ ਹੈ, ਉਹ ਗਲਤ ਗੱਲ ਆ ਉਹਦੀ।
ਕੋਈ ਨਾ, ਕਰਦੇ ਆ ਜੀ ਉਹਦੇ ਨਾਲ ਗੱਲ ਅੱਜ।
ਕਰਦੇ ਆ ਗੱਲ, ਆਉਣ ਦੋ, ਆਪਾਂ ਖਿੱਚਾਂਗੇ ਉਹਨੂੰ।
ਆਉਂਦਾ ਹੀ ਆ ਬਸ,
ਕਿੱਥੇ ਆਉਂਦਾ ਹੁਣ ਉਹ?
ਆਉਂਦਾ ਜੀ, ਮੈਂ ਫੋਨ ਕੀਤਾ, ਇੱਥੇ ਅੱਡੇ ਤੇ ਹੀ ਆ ਗਿਆ, ਕੰਮ ਤੇ ਗਿਆ ਸੀ ਤੇ ਕਹਿੰਦਾ ਮੈਂ ਆਈ ਜਾਂਦਾ।
ਆਉਂਦਾ ਉਹ।
ਆਹੀ ਗੱਲ ਹੈ।
ਚੱਲ।
ਨਾ ਸੱਦ ਲਿਆ ਉਹਦੇ ਪਿਓ ਨੂੰ, ਹੁਣ ਕੀ ਕਰਾ ਦੇਂਗੀ?
ਆਹ ਕੀ ਬੋਲਣ ਦਾ ਤਰੀਕਾ ਉਹ ਤੇਰਾ?
ਦੇਖ ਲੈ ਭਾਈ,
ਬੈਠ ਬਹਿ ਜਾ ਇੱਧਰ।
ਉਹ ਬਹਿ ਜਾ ਬਹਿ ਜਾ,
ਓ ਯਾਰ ਕੱਲ ਦੀ ਆਈ ਆ, ਮੈਨੂੰ ਮੱਤਾਂ ਦਿੰਦੀ ਆ।
ਲੱਛਣ
ਕੋਈ ਨਾ ਬੈਠ ਤੂੰ ਇੱਥੇ।
ਕੋਈ ਨਾ।
ਐਵੇਂ ਬੋਲਦੇ ਹੁੰਦੇ ਆ? ਬੋਲਣ ਦਾ ਤਰੀਕਾ ਸਿੱਖ ਪਹਿਲਾਂ, ਤੂੰ ਕੀ ਬੋਲਦਾਗਾ?
ਦੇਖ ਲੈ ਭਾਈ, ਸ਼ਰਮ ਵੀ ਨਹੀਂ ਮੰਨਦਾ, ਵੱਡੇ ਬੰਦੇ ਨੇ ਸ਼ਰਮ ਮੰਨਣਾ ਥੋੜੀ ਮੋਟੀ।
ਹੁਣ ਵੀ ਪੀ ਰੱਖੀ ਐ,
ਤੇ ਹੋਰ ਡੱਕਿਆ ਦਾ ਫਿਰਦਾ ਹੈ।
ਸ਼ਰਮ ਨਹੀਂ ਆਉਂਦੀ ਤੈਨੂੰ ਭੋਰਾ?
ਓ ਯਾਰ ਤੁਸੀਂ ਕੀ ਲੈਣਾ ਮੇਰੇ ਤੋਂ ਯਾਰ, ਉਹੀ ਮਰੀ ਜਾਂਦੇ ਹੋ।
ਕਿਉਂ ਨਹੀਂ ਲੈਣਾ? ਕੀ ਲੱਛਣ ਫੜਿਆ ਤੇਰੇ, ਰੋਜ਼ ਦੇ ਕਿੱਤੇ ਹੋਏ ਪਏ ਆ ਇਹ।
ਸਮਝਾ ਲਿਆ
ਤੂੰ ਮੇਰੀ ਗੱਲ ਸੁਣ ਲੈ, ਤੈਂ ਵਸਾਉਣਾ ਘਰ ਕਿ ਨਹੀਂ ਵਸਾਉਣਾ ਆਪਦਾ?
ਉਹ ਬਾਈ ਯਾਰ ਉਹੀ ਸਿਰੇ ਸਿਰ ਚੜੀ ਜਾਂਦੀ ਆ, ਮੈਂ ਕੀ ਆਖਿਆ ਸੀ ਉਹਨੂੰ?
ਸਿਰੇ ਚੜੂ ਤੈਨੂੰ ਉਹਨੇ ਕੀ ਕਹਤਾ ਜਵਾਕੜੀ ਨੇ?
ਲੈ ਜੇ ਮੇਰੇ ਯਾਰ ਦੋਸਤ ਆ ਜਾਂਦੇ ਫਿਰ ਕੀ ਹੋ ਗਿਆ?
ਯਾਰ ਦੋਸਤ ਤੇਰੇ ਘਰੇ ਆਟਾ ਸੁੱਟ ਕੇ ਜਾਂਦੇ ਆ ਯਾਰ ਦੋਸਤ।
ਯਾਰ ਦੋਸਤ ਆਪਦੇ ਬਾਹਰ ਰੱਖਿਆ ਕਰ, ਘਰੇ ਉਹਨਾਂ ਦਾ ਹੀ ਕੰਮ ਆ, ਬਾਹਰ ਰੱਖ, ਉਹਨਾਂ ਨਾਲ ਲਿਆਏ ਰੱਖਣੀ ਆ ਤੂੰ। ਚੱਕ ਕੇ ਉਹਨਾਂ ਨੂੰ ਘਰੇ ਬਾੜ ਲੈਣਾ ਰੋਜ਼।
ਕਰਮਿਆ, ਮੈਂ ਤੈਨੂੰ ਇੱਕ ਗੱਲ ਕਹਿਣਾ ਹੈ, ਆਪਣਾ ਨਹੀਂ ਪੁੱਗਣਾ ਭਰਾਵਾ, ਮੈਂ ਤਾਂ ਕੁੜੀ ਲੈ ਕੇ ਚੱਲਦਾ।
ਨਹੀਂ ਨਹੀਂ ਬਾਪੂ ਜੀ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਕਰਾਂਗੇ ਨਾ ਗੱਲ, ਐਡਾ ਕੀ ਉਹ ਹੈ ਇਹ।
ਬਾਪੂ ਜੀ ਇਹ ਤਾਂ ਹੈਗਾ ਜਾਇਜ਼।
ਕੋਈ ਨਾ, ਤੁਸੀਂ ਸੀਰਤ ਨੂੰ ਲੈ ਕੇ ਨਾ ਜਾਓ, ਅਸੀਂ ਸਮਝਾਉਂਦੇ ਹਾਂ।
ਸਮਝਾਉਂਦੇ ਆ, ਕਰਾਂਗੇ ਗੱਲ।
ਠੀਕ ਹੈ, ਤੇ ਇਹ ਮੁੰਡਾ ਵੀ ਉਰੀ ਹੈਗਾ, ਠੀਕ ਹੈ। ਮੇਰੀ ਗੱਲ ਸੁਣ ਲੈ, ਜੇ ਹੁਣ ਤੇਰਾ ਕੋਈ ਯਾਰ ਦੋਸਤ ਆ ਗਿਆ ਨਾ, ਠੀਕ ਹੈ, ਸਣੇ ਤੇਰੇ ਯਾਰ ਦੋਸਤਾਂ ਨੇ ਤੈਨੂੰ ਵੀ ਘਰੋਂ ਕੱਢ ਦੂੰ ਮੈਂ,
ਜੂਤ ਆ ਸਾਡੇ ਪੈਰ 'ਚ ਫੇਰ ਨਾ ਆਖੀ।
ਠੀਕ ਹੈ। ਜੇ ਮੈਂ ਬਾਹਰ ਰਹਿਣ ਲੱਗ ਗਿਆ, ਇਹਦਾ ਮਤਲਬ ਇਹ ਥੋੜੀ ਆ ਵੀ ਤੂੰ ਉਰੇ ਗੰਦ ਪਾਈ ਜਾਏਗਾ।
ਗੰਦ ਪਾਏਗਾ।
ਲਿਆ ਲਿਆ ਪੀ ਪੀ ਦਾਰੂਆਂ, ਕੀ ਇਹਨੇ ਸ਼ਰਮ ਲਾਈ ਆ ਇਹਨੇ।
ਭੋਰਾ ਦਾ ਬੋਲਣ ਦੀ ਸ਼ਰਮ ਕਰ ਲਿਆ ਕਰ, ਤੇਰਾ ਭਰਾ ਬੈਠਾ ਵੱਡਾ,
ਉਹ ਪਿਓ ਵਰਗਾ ਬੈਠਾ ਮੈਂ ਤੇ ਇਹ ਮੈਨੂੰ ਮੇਰੀ ਤਾਂ ਸ਼ਰਮ ਨਹੀਂ ਮੰਨੀ ਇਹਨੇ।
ਉਹਦੀ ਨਹੀਂ ਸ਼ਰਮ ਆਉਂਦੇ।
ਉਹ ਬਾਈ ਲੈ ਕੇ ਜਾਂਦਾ ਲੈ ਜਾਂਦੇ, ਮੈਨੂੰ ਨਹੀਂ ਲੋੜ ਹੈਗੀ।
ਐਵੇਂ ਲੈ ਜਾਂਦੇ, ਭਕਾਈ ਨਾ ਮਾਰ।
ਕਿ ਉਹਦੇ ਤੂੰ ਅੰਨਾ ਸੀ, ਤੈਨੂੰ ਦੀਂਦਾ ਨਹੀਂ ਸੀ ਜਿਹਦੇ ਸਿਹਰੇ ਬੰਨ ਕੇ ਬਹਿ ਗਿਆ ਸੀ।
ਹਾਂ,
ਹੂੰ ਉਹਦੇ ਤੇਰੀ
ਕਰਨਾ ਮੈਂ ਤਾਂ ਤੇਰੇ ਕਰਕੇ ਰਿਸ਼ਤਾ ਕੀਤਾ ਸੀਗਾ ਵੀ ਸਿਆਣਾ ਤੂੰ ਥੋੜਾ ਜਿਹਾ, ਮੈਨੂੰ ਕੀ ਪਤਾ ਸੀ ਇਹ ਸਲੱਗ ਨਿਕਲੂਗਾ।
ਕੋਈ ਗੱਲ ਨੀ,
ਉਹਨੂੰ ਬਹੁਤ ਸਮਝਾਇਆ ਸੀ ਜੀ, ਹੁਣ ਕੀ ਪਤਾ ਸੀ ਵੀ ਇਹਦੇ ਬੁੱਤ 'ਚ ਇਹਦਾ ਪੱਥਰ ਆ। ਹੂੰ ਇਹਦੇ ਪਸ਼ੂ ਦੇ ਨਹੀਂ ਬੁੱਤ 'ਚ ਵੜਦੀ।
ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਟੈਨਸ਼ਨ ਨਾ ਲਓ, ਕਰਾਂਗੇ ਗੱਲ।
ਨਹੀਂ ਨਹੀਂ, ਇਸ ਵਾਰ ਤਾਂ ਮੈਂ ਕਰਵਾ ਦੇਖ ਲੈ ਕੇ ਜਾਊਂਗਾ ਆਪਦੀ ਧੀ ਨੂੰ। ਐਦੋਂ ਬਾਅਦ ਇਹਨੂੰ ਸਮਝਾ ਲਓ ਜੇ ਸਮਝਦਾ ਠੀਕ ਹੈ।
ਉਹ ਲੈ ਜਾ ਓਏ, ਜਾ ਲੈ ਜਾ।
ਉਹ ਤੂੰ ਬੋਲਣਾ ਨਹੀਂ ਕੋਈ ਨਾ।
ਚੰਗਾ ਭਾਈ, ਮੈਂ ਜਾਂਦਾ ਚੱਲਦੀ ਏ ਕੱਪੜੇ ਪਾ ਚੱਲੀਏ ਆਪਾਂ।
ਬਾਪੂ ਜੀ ਗੱਲ ਤਾਂ ਸੁਣੋ।
ਹਾਂਜੀ ਪੁੱਤਰਾ।
ਬਾਪੂ ਜੀ ਮੇਰੀ ਗੱਲ ਸੁਣੋ, ਤੁਸੀਂ ਸੀਰਤ ਨੂੰ ਨਾ ਲੈ ਕੇ ਜਾਓ, ਠੀਕ ਹੈ। ਅਸੀਂ ਉਹਦੇ ਬੁੱਥ 'ਚ ਬਾੜਾਂਗੇ, ਉਹਨੂੰ ਸਮਝਾਵਾਂਗੇ। ਅਸੀਂ ਦਾਰੂ ਦੂਰੂ ਉਹਨੂੰ ਨਹੀਂ ਪੀਣ ਦਿੰਦੇ, ਅਸੀਂ ਉਹਨੂੰ ਘਰੇ ਰੱਖਾਂਗੇ, ਨਾ ਅਸੀਂ ਉਹਨੂੰ ਬਾਹਰ ਜਾਣ ਦਈਏ।
ਦੇਖ ਲੈ ਪੁੱਤਰਾ, ਮੇਰਾ ਕਿਹੜਾ ਜੀ ਕਰਦਾ ਆਪਦੀ ਧੀ ਦਾ ਘਰ ਉਜਾੜਨ ਨੂੰ, ਉਹ ਨਹੀਂ ਸੁਧਰਦਾ ਬੰਦਾ। ਬਾਕੀ ਕੋਈ ਗੱਲ ਨਹੀਂ, ਮੈਂ ਆਪਦੀ ਧੀ ਨੂੰ ਹੁਣ ਲੈ ਕੇ ਜਾਂਦਾ। ਜੇ ਭਾਈ ਤੁਹਾਡੇ ਤੋਂ ਕਹੇ ਤੋਂ ਸੁਧਰਦਾ ਹੈ ਤਾਂ ਤੁਸੀਂ ਸੁਧਾਰ ਲਓ, ਮੈਂ ਫਿਰ ਛੱਡ ਜੂੰਗਾ, ਨਾਲੇ ਮੈਂ 2 ਦਿਨ ਲਾ ਕੇ ਜਾਊਂਗਾ ਫਿਰ।
ਆਏ ਸੀ ਬਾਪੂ ਜੀ, ਹੁਣ ਅਸੀਂ ਇੱਥੇ ਹੀ ਸੀਗੇ।
ਤੇ ਉਹ
ਚਲੋ ਕੋਈ ਗੱਲ ਨਹੀਂ, ਤੁਸੀਂ ਅੱਜ ਛੱਡ ਜਾਂਦੇ, ਅਸੀਂ ਉਹਦੇ ਨਾਲ ਕਰਾਂਗੇ ਗੱਲ, ਟਿਕਟ ਕਰਾ ਦਾਂਗੇ।
ਨਹੀਂ ਨਹੀਂ ਭਾਈ, ਤੁਸੀਂ ਅੱਜ ਦੇਖੀ ਆ ਉਹਦੇ ਹਾਲ ਕੀ ਲੱਛਣ ਫੜੇ ਸੀ ਉਹਨੇ ਅੱਜ।
ਚਲੋ ਕੋਈ ਗੱਲ ਨਹੀਂ, ਹੁਣ ਅਸੀਂ ਇੱਥੇ ਹੀ ਆ, ਬਾਈ ਵੀ ਮੇਰੇ ਨਾਲ ਹੀ ਹੈ, ਅਸੀਂ ਇੱਥੇ ਹੀ ਰਵਾਂਗੇ।
ਕੋਈ ਗੱਲ ਨਹੀਂ, ਹੁਣ ਤਾਂ ਮੈਂ ਲੈ ਕੇ ਜਾਊਂ ਭਾਈ, ਹੁਣ ਨਹੀਂ ਮੈਂ ਆਪਦੀ ਧੀ ਨੂੰ ਇੱਥੇ ਰੱਖਦਾ। ਚੱਲਦੀ ਏ, ਚੰਗਾ ਭਾਈ,
ਚਲੋ ਬਾਪੂ ਜੀ ਦੇਖ ਲਓ ਜਿਵੇਂ ਤੁਹਾਡੀ ਮਰਜ਼ੀ।
ਚਲੋ ਠੀਕ ਹੈ ਫਿਰ ਬਾਪੂ ਜੀ,
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਚੰਗਾ,
ਚੰਗਾ ਸੀਰਤ।
ਦੇਖ ਲਓ ਜੇ ਸੁਧਰਦਾ ਭਾਈ।
ਠੀਕ ਆ। ਕੋਈ
ਕੀ ਕਰੇਗਾ ਇਹਦਾ ਪਸ਼ੂ ਦਾ?
ਕਰਮਿਆ ਆਹ ਤਾਂ ਘਰ ਪੱਟਣ ਵਾਲੀ ਗੱਲ ਹੋ ਗਈ, ਇਹਨੂੰ ਸਮਝਾ ਮਾੜਾ ਮੋਟਾ।
ਬਥੇਰਾ ਸਮਝਾਇਆ ਗਿਆ ਇਹਨੂੰ ਵੀ ਦਾਰੂਆਂ ਵਿੱਚ ਪੈ ਕੇ ਘਰ ਥੋੜੀ ਵੱਸਦੇ ਹੁੰਦੇ ਆ, ਪਰ ਇਹਦੇ ਪਸ਼ੂ ਦੇ ਬੁੱਤ 'ਚ ਬੜੇ ਤਾਂ ਹੀ ਨਾ।
ਇਹ ਤਾਂ ਗੱਲ। ਚੱਲ ਕੋਈ ਗੱਲ ਨਹੀਂ, ਆਪਾਂ ਕਰਦੇ ਆਂ ਗੱਲ, ਇਹਨੂੰ ਖਿੱਚਾਂਗੇ ਪੂਰਾ।
ਸਾਲਾ ਬੁਖਾਰ ਜਿਹੇ ਵਾਲਾ ਵਾਂਗੂ ਕਾਹਤੋਂ ਹੋਇਆ ਪਿਆ, ਮੈਨੂੰ ਲੱਗਦਾ ਤਾਪ ਚੜੂ ਅੱਜ ਤਾਂ। ਡਾਕਟਰ ਨਹੀਂ, ਇਹ ਤਾਂ ਆਪਣੇ ਵਾਲੀ ਦਵਾਈ ਕਰੂ ਲੋਟ।
ਹੁਣ ਪਈ ਹੈ ਜਾਨ ਮਾੜੀ। ਭੈਣ ਦੇ ਯਾਰ ਲਾਲੀ ਹੋਰੇ ਵੀ ਆਉਣ ਵਾਲੇ ਗਏ ਸਾਲੇ। ਹਾਏ ਰੱਬਾ। ਸਾਲੇ ਬਣੇ ਡੋਲਿਆਂ ਇਹ ਤੀਵੀਆਂ ਤੂਵੀਆਂ ਕਾਹਨੂੰ ਕਰਦੇ ਮੱਤੋਂ ਦੇ ਐ ਐ ਕਿਹੜਾ ਮਰ ਜੂ ਮੈਂ ਹੁਣ।
ਰਾਜੂ ਵੀ ਚੱਲ ਗਈ ਬਿਮਾਰ ਜਾ, ਨਾਲੇ ਪਤਾ ਲਿਆਵਾਂਗੇ, ਨਾਲੇ ਪੈਗ ਸ਼ੈਗ ਲਾ ਆਵਾਂਗੇ ਉਹਦੇ ਕੋਲੇ।
ਰਾਜੂ ਕੋਲ ਤਾਂ ਮੈਂ ਪਰਸੋਂ ਜਾ ਕੇ ਆਇਆ ਸੀ, ਉਹ ਤਾਂ ਆਪ ਬਾਹਲਾ ਬਿਮਾਰ ਹੋ ਰਿਹਾ, ਮੇਰੇ ਤੋਂ ਦਾਰੂ ਮੰਗਦਾ ਸੀ। ਹੁਣ ਆਪਣੇ ਕੋਲੇ ਕਿੱਥੇ ਆ ਉਹਨੂੰ ਦਾਰੂ ਪਿਆਉਣ ਨੂੰ?
ਮੈਂ ਕਿਹਾ ਪਤਾ ਲਿਆਉਂਦੇ, ਬਿਮਾਰ ਸੀ ਅਗਲਾ ਵਾ।
ਨਾਲੇ ਜਿਹਦੇ ਕਰਕੇ ਆਪਾਂ ਜਾਂਦੇ ਸੀ ਉਹ ਤਾਂ ਬਾਕੀ
ਆਈ ਨਹੀਂ ਵਾਪਸ ਯਾਰ ਉਹ।
ਹੁਣ ਨਹੀਂ ਆਉਂਦੀ ਉਹ।
ਜਾਂ ਫਿਰ ਛੱਡ, ਆਪਾਂ ਆਪਦਾ ਹੀਲਾ ਕਰਦੇ ਆ, ਆ ਜਾ।
ਆਪਦਾ ਹੀਲਾ ਤਾਂ ਕਰ ਹੀ ਲਵਾਂਗੇ।
ਇਹਨੂੰ ਬਾਅਦ ਚ ਵਾਲੀ ਇਹ ਕਿਧਰੇ ਨਹੀਂ ਭੱਜਿਆ।
ਹਾਂ, ਇਹ ਤਾਂ ਬਾਅਦ ਚ ਬਹਿ ਜੂਗਾ ਬਣ ਤਾਂ।
ਹਾਏ।
ਇੱਧਰ ਪਿਆ
ਹਾਏ।
ਕਿਵੇਂ ਆ?
ਠੀਕ ਆ ਬਾਈ,
ਠੀਕ ਆ ਹੁਣ ਮਾੜਾ ਮੋਟਾ?
ਠੀਕ ਆ ਬਾਈ।
ਠੀਕ ਤਾਂ ਕਿਹੜਾ ਲੱਗਦਾ।
ਹਾਏ।
ਚਾਹ ਪਾਣੀ ਪੀਣਾ?
ਨਾ ਬਾਈ, ਮੇਰੀ ਦਵਾਈ ਮੁੱਕੀ ਪਈ ਹੈ, ਗੋਲੀਆਂ ਲਿਆ ਦੇ ਮੈਨੂੰ।
ਲਿਆ ਦੂੰਗਾ। ਕਿੱਥੇ ਪਈ? ਅੰਦਰ?
ਅੰਦਰ ਪਈ ਆ ਉੱਥੇ।
ਦੇਖ ਲੈ ਯਾਰ ਰਾਜਵੀਰ, ਤੈਂ ਆਪਦੇ ਆਪ ਹੀ ਆਪਦੀ ਜ਼ਿੰਦਗੀ ਦਾ ਕੀ ਹੱਲ ਬਣਾ ਲਿਆ। ਉਹ ਕੁਛ ਤਾਂ ਸੋਚਣਾ ਸੀ ਤੈਂ। ਕੀ ਕਹਾਂ ਹੁਣ ਤੈਨੂੰ।
ਬਾਈ ਮੈਨੂੰ ਪਤਾ ਹੈ ਬਹੁਤ ਗਲਤੀਆਂ ਹੋਈਆਂ ਮੈਥੋਂ।
ਜੇ ਬੰਦਾ ਸਮੇਂ ਦੇ ਨਾਲ ਉਹਨਾਂ ਗੱਲਾਂ ਦਾ ਬਚਾਅ ਕਰ ਜੇ ਤਾਂ ਠੀਕ ਹੈ। ਹੁਣ ਜਦੋਂ ਸਮਾਂ ਨਿਕਲ ਗਿਆ ਹੱਥ ਚੋਂ, ਹੁਣ ਤਾਂ ਕੀ ਬਣਦਾ ਪਛਤਾਏ ਤੋਂ।
ਹਾਏ।
ਨਾ ਹੁਣ ਮੈਂ ਉੱਧਰ ਜਾਣ ਜੋਗਾ। ਫੋਨ ਕਰਦੇ ਆ ਤਾਂ ਉੱਧਰ ਉਹਦਾ ਪਿਓ ਸੀਰਤ ਦਾ ਉਹ ਭੱਜ ਭੱਜ ਪੈਂਦਾ ਗਾ। ਚੰਗੀ ਕੀਤੀ ਉਹਦੇ ਨਾਲ? ਉਹ ਵੱਡੇ ਬੰਦੇ ਦੀ ਥੋੜ੍ਹੀ ਬਹੁਤੀ ਸ਼ਰਮ ਤਾਂ ਕਰੀਦੀ ਹੁੰਦੀ ਆ। ਚੱਲ ਤੈਨੂੰ ਮੈਂ ਬਾਹਲੀਆਂ ਗੱਲਾਂ ਤਾਂ ਨਹੀਂ ਕਹਿੰਦਾ, ਕੀ ਕਹਾਂ ਹੁਣ ਤੈਨੂੰ ਮੰਜੇ ਤੇ ਪਏ ਨੂੰ।
ਬਾਈ, ਬਾਈ, ਮੇਰੇ ਦਿਮਾਗ ਤੇ ਠਿੱਕਰਾ ਵੱਜਿਆ ਹੋਇਆ ਸੀ। ਹਾਏ।
ਰਾਜਵੀਰ, ਗੱਲ ਇਹ ਆ, ਜਿਵੇਂ ਕਹਿੰਦੇ ਨੇ ਨਾ, ਹਰਾਮ ਦਾ ਪੈਸਾ ਤੇ ਜ਼ਬਰਦਸਤੀ ਦਾ ਪਿਆਰ, ਤੇ ਆ ਸ਼ਰਾਬੀ, ਇਹਨਾਂ ਦੀ ਜ਼ਿੰਦਗੀ, ਇਹਨਾਂ ਦਾ ਇੱਕੋ ਹਾਲ ਹੋਣਾ ਚਾਹੀਦਾ, ਇਹਨਾਂ ਨੂੰ ਕੂੜੇ 'ਚ ਸਿੱਟੋ ਸਾਲਿਆਂ ਨੂੰ।
ਹਾਏ। ਹਾਂ।
ਪਰ ਤੂੰ ਤਾਂ ਆਪਣੇ ਹੱਥੀਂ ਆਪਣੀ ਜ਼ਿੰਦਗੀ ਖੇਹ 'ਚ ਪਾ ਲਈ ਪਤੰਦਰਾ। ਸੋਚਿਆ ਕੁਛ? ਨਹੀਂ ਸੋਚਿਆ। ਚੱਲ ਕੋਈ ਨਾ, ਦਵਾਈ ਤੈਨੂੰ ਲਿਆ ਦੂੰਗਾ ਮੈਂ।
ਬਾਈ,
ਹਾਂ।
ਮੈਨੂੰ ਇੱਕ ਕਾਪੀ ਪੈਨ ਦੇ ਜਾ।
Copy pen?
ਹਾਂ।
ਕਾਪੀ ਪੈਨ ਤੋਂ ਹੀ ਕਰਾਉਣਾ ਤੈਂ?
ਮੇਰਾ ਹਿਸਾਬ ਕਿਤਾਬ ਜਿਹਾ ਲਿਖਣਾ ਬਾਈ ਮੈਂ।
ਹਿਸਾਬ ਕਿਤਾਬ?
ਹਾਂ।
ਚੱਲ ਦੇ ਜਾਨਾ, ਕੋਈ ਗੱਲ ਨਹੀਂ।
ਉੱਥੇ ਪਈ ਆ ਬਾਈ।
ਦੇ ਜਾਨਾ ਕੋਈ ਨਾ, ਨਾਲੇ ਦਵਾਈ ਲੈ ਕੇ ਆਉਣਾ ਮੈਂ। ਜੇ ਚਾਹ ਚੂ ਪੀਣੀ ਆ ਦੱਸ ਦੇ, ਬਣਾ ਦੇਣਾ ਮੈਂ।
ਕਾਪੀ ਪੈਨ ਫੜਾ ਜਾ ਮੈਨੂੰ ਪਹਿਲਾਂ।
ਫੜਾਉਣਾ ਫੜਾਉਣਾ, ਕੋਈ ਨਾ। ਕਾਪੀ ਪੈਨ
ਹਾਏ।
ਲਿਖ ਲੈ ਜਿਹੜਾ ਕੁਛ ਲਿਖਣਾ ਤੇ ਮੈਂ ਆਉਣਾਗਾ। ਥੋੜ੍ਹਾ ਜਿਹਾ ਟਾਈਮ ਲੱਗ ਜੂ ਮੈਨੂੰ, ਪਰ ਲੈ ਆਉਂਗਾ ਮੈਂ।
ਕੋਈ ਨਾ ਬਾਈ।
ਹਾਂ, ਠੀਕ ਹੈ, ਠੀਕ ਹੈ। ਰਾਜਵੀਰ, ਰਾਜਵੀਰ, ਉਹ ਰਾਜ ਓਏ। ਮੇਰੀ ਪਿਆਰੀ ਸੀਰਤ।
ਹੋਈਆਂ ਨੇ। ਮੈਂ ਤਾਂ ਤੈਥੋਂ ਮਾਫੀ ਮੰਗਣ ਦੇ ਵੀ ਲਾਇਕ ਨਹੀਂ। ਸ਼ਰਾਬ ਦੇ ਨਸ਼ੇ ਵਿੱਚ ਆ ਕੇ ਮੈਂ ਤਾਂ ਬਾਪੂ ਜੀ ਨੂੰ ਵੀ ਬਹੁਤ ਗਲਤ ਮਲਤ ਬੋਲਿਆ। ਇਸ ਸ਼ਰਾਬ ਨੇ ਬਹੁਤ ਘਰਾਂ ਦੇ ਘਰ ਬਰਬਾਦ ਕਰ ਦਿੱਤੇ ਨੇ। ਮੈਨੂੰ ਨਹੀਂ ਪਤਾ ਅਗਲਾ ਜਨਮ ਹੁੰਦਾ ਵੀ ਹੈ ਕਿ ਨਹੀਂ, ਪਰ ਮੈਂ ਇਹ ਚਾਹੁੰਦਾ ਜੇ ਮੈਨੂੰ ਅਗਲਾ ਜਨਮ ਮਿਲੇ ਤਾਂ ਤੂੰ ਹੀ ਮੇਰੀ ਹਮਸਫਰ ਬਣੇ ਤੇ ਮੈਂ ਤੈਨੂੰ ਹਰ ਇੱਕ ਖੁਸ਼ੀ ਦੇਵਾਂ। ਮੇਰੇ ਕੋਲ ਜ਼ਿਆਦਾ ਟਾਈਮ ਤਾਂ ਨਹੀਂ ਜੇ ਹੋ।
ਕਾਸ਼ ਤੂੰ ਜਿਉਂਦੇ ਜੀ ਸੁਧਰ ਜਾਂਦਾ ਤਾਂ ਆਹ ਸਭ ਹਾਲ ਨਾ ਦੇਖਣੇ ਪੈਂਦੇ ਮੈਨੂੰ।